ਬੀਤੇ ਦਿਨ ਡਾਕਟਰ ਨਵਜੋਤ ਕੌਰ ਸਿੱਧੂ ਦੇ ਵੱਲੋਂ ਸੀਐਮ ਫੇਸ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਗਿਆ ਹੈ ਕਿ ਕਾਂਗਰਸ ਦੇ ਵਿੱਚ ਪੰਜ ਪੰਜ ਚਿਹਰੇ ਨੇ ਜੋ ਸੀਐਮ ਫੇਸ ਦੀ ਰੇਸ ਦੇ ਵਿੱਚ ਨੇ। ਤੇ ਹੁਣ ਸੁਖਜਿੰਦਰ ਸਿੰਘ ਰੰਧਾਵਾ ਨੇ ਬਿਆਨ ਦਿੱਤਾ ਕਿ ਕਾਂਗਰਸ ਦੇ ਵਿੱਚ ਸੀਐਮ ਫੇਸ ਦੇ ਉੱਤੇ ਕੋਈ ਕਲੇਸ਼ ਨਹੀਂ ਹੈ, ਕੁਰਸੀ ਨਹੀਂ, ਸਗੋਂ ਸਾਨੂੰ ਕਾਂਗਰਸ ਦੀ ਜਿਹੜੀ ਹੈ ਸਰਕਾਰ ਚਾਹੀਦੀ ਹੈ। ਸੁਖਜਿੰਦਰ ਸਿੰਘ ਰੰਧਾਵਾ ਦੇ ਵੱਲੋਂ ਬਿਆਨ ਦਿੱਤਾ ਗਿਆ ਕਿ ਬਲਾਚੌਰ ਦੇ ਵਿੱਚ ਨਵਾਂ ਸ਼ਹਿਰ 'ਚ ਜਦੋਂ ਰੈਲੀ ਕੀਤੀ ਜਾ ਰਹੀ ਸੀ ਤਾਂ ਕਾਂਗਰਸ ਦੇ ਵੱਲੋਂ ਮਨਰੇਗਾ ਦੇ ਖਿਲਾਫ ਇਹ ਸਿੱਧੇ ਤੌਰ ਦੇ ਉੱਤੇ ਕਾਂਗਰਸ ਦੇ ਵੱਲੋਂ ਜੋ ਸੰਗਰਾਮ ਛੇੜਿਆ ਹੋਇਆ, ਤਾਂ ਉਸ ਨੂੰ ਲੈ ਕੇ ਇਹ ਬਿਆਨ ਦਿੱਤਾ ਗਿਆ। ਤਾਂ ਸੀਐਮ ਫੇਸ ਦੇ ਉੱਤੇ ਬੋਲੇ ਨੇ ਸੁਖਜਿੰਦਰ ਸਿੰਘ ਰੰਧਾਵਾ, ਤੁਸੀਂ ਵੀ ਸੁਣੋ।
ਸਾਨੂੰ ਉੱਠ ਕੇ, ਠੀਕ ਗੱਲ ਰਾਣਾ ਗੁਰਜੀਤ ਨੇ ਕਹੀ ਆ, ਆਪਣੇ ਗੁਰਜੀਤ ਸਿੰਘ ਔਜਲਾ ਨੇ, ਕਿ ਕਾਂਗਰਸ ਇਕੱਠੀ ਆ। ਬਘੇਲ ਸਾਹਿਬ, ਸਾਨੂੰ ਕਿਸੇ ਨੂੰ ਚੀਫ ਮਿਨਿਸਟਰ ਨਹੀਂ ਚਾਹੀਦੀ। ਸਾਨੂੰ ਕਿਸੇ ਨੂੰ ਚੀਫ ਮਿਨਿਸਟਰੀ ਨਹੀਂ ਚਾਹੀਦੀ। ਸਾਨੂੰ ਪੰਜਾਬ 'ਚ ਕਾਂਗਰਸ ਦਾ ਰਾਜ ਚਾਹੀਦਾ, ਜੋ ਮਰਜ਼ੀ ਚੀਫ ਮਿਨਿਸਟਰ ਬਣ ਜੇ। ਇਹ ਜਿਹੜੇ ਵਰਕਰ ਬੈਠੇ ਨੇ, ਸੁਖਜਿੰਦਰ ਸਿੰਘ ਰੰਧਾਵੇ ਨੂੰ ਕੋਈ ਡਰ ਨਹੀਂ, ਇਹਦੇ ਤੇ ਕੇਸ ਨਹੀਂ ਬਣਦਾ। ਜੇ ਬਣਦਾ ਤੇ ਮੇਰੇ ਵਰਕਰ ਤੇ ਬਣਦਾ, ਇਹਨਾਂ ਦੇ ਝੂਠੇ ਪਰਚੇ ਹੁੰਦੇ ਨੇ। ਉਹ ਪਰਚੇ ਜੇ ਕਾਂਗਰਸ ਦੀ ਸਰਕਾਰ ਆਏਗੀ, ਉਹ ਪਰਚਾ ਨਹੀਂ ਹੋਏਗਾ, ਉਹ ਝੂਠਾ ਕੇਸ ਨਹੀਂ ਬਣੇਗਾ। ਇਹਨਾਂ ਦਾ ਮਾਨ ਸਤਿਕਾਰ ਜਿੱਦਣ ਵਰਕਰਾਂ ਦਾ ਹੋ ਗਿਆ, ਉਸ ਦਿਨ ਸਮਝੋ ਕਾਂਗਰਸ ਜਿੰਦੀ ਹੋ ਗਈ। ਯਾਰ, ਅਸੀਂ ਗੱਲਾਂ ਕਰਦੇ ਆਂ, ਪ੍ਰੈਸ ਪੁੱਛਦੀ ਆ ਕਿ ਕਾਂਗਰਸ 'ਚ ਕੀ ਗੱਲ ਆ। ਬਿਲਕੁਲ ਕਾਂਗਰਸ ਇਕੱਠੀ ਜੇ। ਅਸੀਂ ਹੁਕਮ ਮੰਨਦੇ ਆ ਖੜਗੇ ਜੀ ਦਾ, ਸਾਨੂੰ ਹੁਕਮ ਆਉਂਦਾ ਰਾਹੁਲ ਗਾਂਧੀ ਦਾ, ਤੇ ਪੰਜਾਬ 'ਚ ਹੁਕਮ ਚੱਲੇਗਾ ਬਘੇਲ ਸਾਹਿਬ ਦਾ। ਜੇ ਉਹ ਇਹ ਕਰਨਗੇ, ਉਹੋ ਹੀ ਕਾਂਗਰਸ ਦੇ ਵਿੱਚ ਚੱਲੇਗਾ। ਤੇ ਜੇ ਕੋਈ ਇੱਧਰ ਉੱਧਰ ਕਹੇਗਾ, ਮੈਂ ਇੱਕ ਹੋਰ ਚੀਜ਼ ਕਹਿਣੀ ਚਾਹੁੰਦਾ, ਮੈਨੂੰ ਸਲਿੱਪ ਭੇਜੀ ਜੀ, ਸ਼ਾਰਟ ਕਰੋ। ਤੇ ਜੇ ਯਾਰ ਕਾਂਗਰਸ ਦੀ ਗੱਲ ਨਹੀਂ ਕਰਾਂਗੇ, ਮਨਰੇਗਾ ਤਾਂ ਚੱਲੇਗਾ ਜੇ ਕਾਂਗਰਸ ਦੀ ਗੱਲ ਚੱਲੇਗੀ। ਇਹ ਕਹਿੰਦੇ ਨੇ ਗਰੁੱਪਿਜ਼ਮ ਸੀ, ਵਿਜੇਂਦਰ ਹੋਣੀਂ ਤੇ ਚਲੋ ਛੋਟੇ ਸੀਗੇ, ਗਿਆਨੀ ਜੈਲ ਸਿੰਘ ਵੇਲੇ ਵੀ ਗਰੁੱਪਿਜ਼ਮ ਸੀ। ਜਦੋਂ ਬਣਿਆ ਸਰਦਾਰ ਦਰਬਾਰਾ ਸਿੰਘ 80 ਦੇ ਵਿੱਚ, ਉਸ ਤੋਂ ਵੱਡਾ ਗਰੁੱਪਿਜ਼ਮ ਕਦੀ ਆਇਆ ਹੀ ਨਹੀਂ। ਉਦੋਂ ਤਿੰਨ ਮੁੱਖ ਮੰਤਰੀ ਬਣਨ ਲਈ ਬੈਠੇ ਸੀ, ਦੋ ਹਾਰ ਗਏ, ਇੱਕ ਬਣ ਗਿਆ। ਤੇ ਅੱਜ ਵੀ ਕੋਈ ਗਰੁੱਪਿਜ਼ਮ ਨਹੀਂ ਜੇ। ਉਹ ਗਰੁੱਪ ਚੱਲੂਗਾ ਜਿਹਦਾ ਡੀਐਨਏ ਕਾਂਗਰਸ ਹੈ, ਜਿਹਦਾ ਖੂਨ ਕਾਂਗਰਸੀ ਆ, ਉਹ ਗਰੁੱਪ ਜੇ ਸਾਡਾ, ਦੂਜਾ ਇੱਥੇ ਕੋਈ ਗਰੁੱਪ ਨਹੀਂ। ਯਾਰ, ਕਮਾਲ ਕਰੀ ਜਾਂਦੇ ਨੇ। ਪ੍ਰੈਸ ਵਾਲਿਓ, ਇੱਕ ਗੱਲ ਨੋਟ ਕਰ ਲਓ, ਪੰਜਾਬ ਦੇ ਵਿੱਚ ਉਹ ਚੱਲੇਗਾ ਜੋ ਬਘੇਲ ਸਾਹਿਬ ਹੁਕਮ ਕਰਨਗੇ, ਉਹ ਮੁੱਖ ਮੰਤਰੀ ਬਣੇਗਾ, ਉਹ ਪ੍ਰਧਾਨ ਚੱਲੇਗਾ ਜੋ ਬਘੇਲ ਸਾਹਿਬ ਇੱਥੇ ਕਹਿ ਕੇ ਜਾਣਗੇ।
ਯਾਰ, ਕਮਾਲ ਹੋ ਗਈ ਆ। ਡਿਸਪਲਿਨ ਤੋਂ ਬਿਨਾਂ ਨਾ ਘਰ ਚੱਲਦਾ ਜੇ, ਨਾ ਪਾਰਟੀ ਚੱਲਦੀ ਆ। ਅੱਜ ਜੇ ਸੁਖਜਿੰਦਰ ਸਿੰਘ ਇੱਥੇ ਖੜਾ, ਇਹ ਕਾਂਗਰਸ ਦੀ ਬਦੌਲਤ ਖੜਾ ਜੇ, ਤੇ ਜਿੱਦਣ ਮੈਂ ਕਾਂਗਰਸ ਵੱਲ ਪਿੱਠ ਕਰ ਲਈ, ਮੈਂ ਥੋੜੀ ਕਹਿਣ ਲੱਗਾ, ਮੈਨੂੰ ਕੁੱਤੇ ਨੇ ਵੀ ਨਹੀਂ ਜੇ ਪੁੱਛਣਾ ਕਿ ਕੌਣ ਤੁਰਿਆ ਜਾਂਦਾ। ਸੋ ਆਪਣੇ ਦਿਮਾਗ ਚੋਂ ਕੱਢ ਦਈਏ ਕਿ ਇਹਦੀ ਮਦਦ ਕਰਾਂਗੇ ਤੇ ਉਹਦੀ ਕਰਾਂਗੇ, ਬਿਲਕੁਲ ਨਹੀਂ। ਜਿਹੜਾ ਕੋਈ ਇਹੋ ਜਿਹਾ ਕਾਂਗਰਸੀ ਆਉਂਦਾ, ਕਾਂਗਰਸੀਓ, ਮੇਰੀਓ ਭੈਣੋ, ਮਾਈ ਭਾਗੋ ਬਣੋ, ਜਿਹਨੇ ਬੇਦਾਵਾ ਪੁੜਵਾਇਆ ਸੀ ਜਾ ਕੇ ਗੁਰੂ ਕੋਲੋਂ, ਤੁਸੀਂ ਖੜੀਆਂ ਹੋ ਜਾਓ ਕਿ ਜਿਹੜਾ ਗੱਦਾਰ ਆਉਂਦਾ ਕਾਂਗਰਸ ਦੇ ਅਗੇਂਸਟ ਗੱਲ ਕਰ ਲਈ, ਉਹਨੂੰ ਘਰ ਚੋਂ ਧੱਕੇ ਮਾਰ ਕੇ ਬਾਹਰ ਕੱਢ ਦਿਓ। ਜਿਹੜਾ ਕਾਂਗਰਸ ਦੀ ਗੱਲ ਕਰੇ, ਉਹਦੀ ਗੱਲ ਸੁਣਿਓ। ਬਹੁਤ ਬਹੁਤ ਤੁਹਾਡਾ ਧੰਨਵਾਦ, ਬਹੁਤ ਮਿਹਰਬਾਨੀ। ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।